ਬੜੀ ਦੁੱਖ ਦੀ ਘੜੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਨਕੋਦਰ, ਉਹਨਾਂ ਦੇ ਪਤੀ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਅਕਾਲ ਚਲਾਣਾ ਕਰ ਗਏ। ਮੈਂ ਉਹਨਾਂ ਦੇ ਅਫਸੋਸ ਕਰਨ ਆਇਆ। ਪਰਮਾਤਮਾ ਉਹਨਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਖਾਸ ਕਰਕੇ ਪੱਤਰਕਾਰ ਵੀਰ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਜੋ, ਬਹੁਤ ਲੰਬੇ ਸਮੇਂ ਤੋਂ ਆਪਾਂ ਸਾਰੇ ਸਾਥੀ ਇਕੱਠੇ ਆ। ਤੋ ਮਾਨ ਸਾਹਿਬ ਵੀ ਆਪਣੇ ਪਹਿਲਾਂ ਸਰਪੰਚ ਸੀਗੇ, ਐਮਐਲਏ ਸਾਹਿਬ, ਤੇ ਬੜਾ ਇਹਨਾਂ ਦਾ ਜਨਤਾ ਨਾਲ ਪਿਆਰ ਹੈ। ਇਹਨਾਂ ਦੇ ਹਸਬੰਡ ਦੀ ਅੱਜ ਜਿਹੜੇ ਪਤੀ ਦੀ ਵੀ ਅਚਾਨਕ ਡੈਥ ਹੋਈ ਹੈ, ਉਹਦੇ ਤੇ ਬੜਾ ਗਹਿਰਾ ਦੁੱਖ ਹੋਇਆ ਹੈ ਔਰ ਸਾਨੂੰ ਸਾਰੀ ਪਾਰਟੀ ਨੂੰ ਇਸ ਗੱਲ ਦਾ ਬੜਾ ਘਾਟਾ ਪਿਆ, ਕਿਉਂਕਿ ਪਰਿਵਾਰ ਵਿੱਚ ਹਮੇਸ਼ਾ ਹੀ ਜੇ ਉਹ ਐਮਐਲਏ ਸਾਹਿਬ ਮੈਡਮ ਕੰਮ ਕਰਦੇ ਸੀ ਤਾਂ ਉਹਨਾਂ ਦੇ ਪਤੀ ਦਾ ਬੜਾ ਸਹਿਯੋਗ ਸੀ ਔਰ ਪਾਰਟੀ ਨੂੰ ਔਰ ਸਾਰੇ ਨਕੋਦਰ ਹਲਕੇ ਨੂੰ ਬਹੁਤ ਇਸ ਚੀਜ਼ ਦਾ ਨੁਕਸਾਨ ਹੋਇਆ ਔਰ ਅਸੀਂ ਆਪਣੀ ਪਾਰਟੀ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ।
ਅਚਾਨਕ ਬੜੀ ਦਰਦਨਾਕ, ਅਫਸੋਸਨਾਕ, ਸਰਦਾਰ ਸ਼ਰਨਜੀਤ ਸਿੰਘ ਜੀ ਮਾਨ, ਉਹਨਾਂ ਦੀ ਸਵੇਰੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਉਹ ਅਕਾਲ ਚਲਾਣਾ ਕਰ ਗਏ। ਔਰ ਸਾਡੀ ਭੈਣ ਇੰਦਰਜੀਤ ਕੌਰ ਮਾਨ ਜੀ, ਜਿਹੜੇ ਵਿਧਾਇਕ ਨੇ ਨਕੋਦਰ ਤੋਂ, ਉਹਨਾਂ ਦੀ ਧਰਮ ਪਤਨੀ, ਉਹਨਾਂ ਨੂੰ ਤੇ ਨਾਲ ਪੂਰੇ ਇਲਾਕੇ ਨੂੰ, ਸਾਡੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇਹ ਸਦਮਾ ਲੱਗਾ। ਸਰਦਾਰ ਸ਼ਰਨਜੀਤ ਸਿੰਘ ਜੀ ਬਹੁਤ ਹੀ ਨਿੱਘੇ ਸੁਭਾਅ ਦੇ, ਮਿੱਠ ਬੋਲੜੇ, ਸ਼ਰੀਫ ਇਨਸਾਨ ਸੀ, ਨਿੱਘੇ। ਅਚਾਨਕ ਮਹਾਰਾਜ ਨੇ ਬਸ ਉਹਨਾਂ ਨੂੰ ਆਪਣੇ ਚਰਨਾਂ 'ਚ ਬੁਲਾ ਲਿਆ। ਸਾਨੂੰ ਸਭ ਨੂੰ ਬਹੁਤ ਘਾਟਾ ਲੱਗਾ। ਗੁਰੂ ਮਹਾਰਾਜ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਤੇ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ।
ਅੱਜ ਸਾਡੇ ਮੈਡਮ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ, ਜਿਨ੍ਹਾਂ ਦੇ ਨਾਲ ਇਹ ਅਚਾਨਕ ਭਾਣਾ ਵਾਪਰਿਆ ਕਿ ਉਹਨਾਂ ਦੇ ਜਿਹੜੇ ਪਤੀ ਪਰਮੇਸ਼ਰ, ਉਹਨਾਂ ਦੀ ਅੱਜ ਮੌਤ ਹੋ ਗਈ ਹਾਰਟ ਅਟੈਕ ਨਾਲ। ਬਹੁਤ ਜ਼ਿਆਦਾ ਮਾੜੀ ਗੱਲ ਆ ਕਿ ਇੱਕ ਪਰਿਵਾਰ ਦਾ ਜੀ ਚਲਾ ਜਾਣਾ, ਉਹ ਵੀ ਇੱਕ ਸਕਿੰਟ ਦੇ ਵਿੱਚ, ਕਿ ਕੋਈ ਕਦੀ ਬਿਮਾਰ ਨਹੀਂ ਹੋਏ, ਕਦੀ ਕੁਛ ਨਹੀਂ ਹੋਇਆ ਉਹਨਾਂ ਨੂੰ। ਚਲੋ ਇਹ ਤਾਂ ਆਪਣੇ ਹਲਕੇ ਦੀ ਸੇਵਾ ਕਰਦੇ ਸੀ, ਉਹਨਾਂ ਨੇ ਸਾਰਾ ਘਰ ਸਾਂਭਿਆ ਹੋਇਆ ਸੀ। ਬਹੁਤ ਦੁੱਖ ਦੀ ਗੱਲ ਆ ਅੱਜ ਜਿੱਥੇ ਆਮ ਆਦਮੀ ਪਾਰਟੀ ਨੂੰ, ਮੈਡਮ ਦੇ ਨਾਲ ਬਹੁਤ ਹਮਦਰਦੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸ਼ੋਕ ਸੰਦੇਸ਼ ਹੈ, ਉਹਨਾਂ ਦੇ OSD Rajveer ਜੀ ਜਿਹੜੇ ਇੱਥੇ ਪਹੁੰਚੇ ਨੇ, ਸਾਰਿਆਂ ਲਈ ਸਾਡੇ ਲਈ ਬਹੁਤ ਦੁੱਖ ਦੀ ਘੜੀ ਆ ਅੱਜ, ਕਿਉਂਕਿ ਭੈਣ ਜੀ ਦੇ ਨਾਲ ਅੱਜ ਜਿਹੜਾ ਇਹ ਪੂਰਾ ਆਮ ਆਦਮੀ ਪਾਰਟੀ ਦਾ ਪੂਰਾ ਪਰਿਵਾਰ ਖੜਾ ਉਹਨਾਂ ਦੇ ਨਾਲ, ਕਿਉਂਕਿ ਇਹ ਜਿਹੜੀ ਦੁੱਖ ਦੀ ਘੜੀ ਆ ਜਿਹੜੀ ਉਹਨਾਂ ਨੂੰ ਪਤਾ ਇਸ ਦੁੱਖ ਦਾ, ਕਿਉਂਕਿ ਪਰਿਵਾਰ ਦੇ ਵਿੱਚੋਂ ਜੀ ਦਾ ਵਿਛੜ ਜਾਣਾ ਇੱਕ ਬਹੁਤ ਜ਼ਿਆਦਾ ਮੈਂ ਕਹੂੰਗੀ ਕਿ ਉਹਨਾਂ ਲਈ ਅੱਜ ਜਿਹੜੀ ਦੁੱਖ ਵਾਲੀ ਘੜੀ ਆ, ਅਸੀਂ ਸਾਰੇ ਉਹਨਾਂ ਦੇ ਨਾਲ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਜਿੱਦਾਂ ਵੀ ਉਹ ਲੱਗਣਗੇ ਕੰਫਰਟੇਬਲ, ਕਿਉਂਕਿ ਮੇਰੇ ਨਾਲ ਤਾਂ ਉਹਨਾਂ ਦਾ ਵੈਸੇ ਹੀ ਬੜਾ ਪਿਆਰ ਆ, ਕਿਉਂਕਿ ਵੱਡੇ ਭੈਣ ਵਾਂਗੂ ਮੈਨੂੰ ਟਰੀਟ ਕਰਦੇ ਆ। ਤੇ ਅੱਜ ਉਹ ਇੰਨਾ ਜ਼ਿਆਦਾ ਮਨ ਦੁਖੀ ਹੋਇਆ ਸੁਣ ਕੇ ਕਿ ਇਹ ਜਿਹੜੀ ਘਟਨਾ ਵਾਪਰੀ ਆ। ਆਮ ਆਦਮੀ ਪਾਰਟੀ, ਪੂਰਾ ਪਰਿਵਾਰ ਉਹਨਾਂ ਦੇ ਨਾਲ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ ਤਾਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੇਖੋ, ਇਹ ਬੜੀ ਦੁਖਦਾਈ ਘਟਨਾ ਹੈ, ਕਿਉਂਕਿ ਜਿੰਨੀ ਉਹਨਾਂ ਦੀ ਹਜੇ ਛੋਟੀ ਉਮਰ ਹੈ, ਯੰਗ ਨੇ। ਸੋ ਅੱਜ ਕੱਲ੍ਹ ਮੈਡੀਕਲੀ ਦੇਖਿਆ ਜਾਵੇ ਤਾਂ ਆਪਾਂ 70 ਸਾਲ ਤੱਕ ਬੰਦੇ ਨੂੰ ਸਮਝਦੇ ਹਾਂ ਕਿ ਉਹ ਤੰਦਰੁਸਤ ਤੇ ਰਿਸ਼ਟ ਪੁਸ਼ਟ ਹੋਏਗਾ, ਪਰ ਇਹ ਅਚਾਨਕ ਜੋ ਇਹ ਭਾਣਾ ਵਾਪਰਿਆ, ਇਹ ਬੜੀ ਦੁਖਦਾਈ ਘਟਨਾ ਹੈ। ਔਰ ਸਾਡੀ ਸਾਰੀ ਟੀਮ, ਸਾਡੇ ਸੀਐਮ ਸਾਬਕਾ ਚੰਨੀ ਸਾਹਿਬ ਵੀ ਇੱਥੇ ਪਹੁੰਚ ਰਹੇ ਹੈ, ਕਿਉਂਕਿ ਬਹੁਤ ਵੱਡਾ ਦੁੱਖ ਹੈ, ਬਹੁਤ ਵੱਡਾ ਘਾਟਾ ਹੈ, ਕਿਉਂਕਿ ਹਜੇ ਬੱਚੇ ਵੀ ਛੋਟੇ ਹੈ, ਪਰਿਵਾਰ ਨੂੰ ਬੜੀ ਲੋੜ ਸੀ। ਭੈਣ ਜੀ ਹੁਣੀ ਸਾਡੇ ਕਿਉਂਕਿ ਸਿਆਸਤ ਦੇ ਵਿੱਚ ਸੇਵਾ ਕਰ ਰਹੇ ਆ, ਸੋ ਘਰ ਨੂੰ ਵੀ ਉਹ ਦੇਖਦੇ ਹੋਣਗੇ। ਸੋ ਇੱਕ ਬੜਾ ਵੱਡਾ ਇਹ ਘਾਟਾ ਜਿਹੜਾ ਪਿਆ ਹੈ, ਤੇ ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਾਂਗੇ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਭੈਣ ਜੀ ਹੁਣਾਂ ਨੂੰ ਹੋਰ ਬਲ ਦੇਵੇ ਔਰ ਪਰਮਾਤਮਾ ਉਹਨਾਂ ਦੀ ਚਰਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਬਹੁਤ ਦੁਖਦਾਇਕ ਖਬਰ ਸੀ ਅੱਜ ਨਕੋਦਰ ਹਲਕੇ ਦੇ ਲਈ, ਜਲੰਧਰ ਦੇ ਲਈ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਵੱਲੋਂ ਔਰ ਆਪਣੇ ਹਲਕਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਮੇਰੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ, ਸਾਡੇ ਨਕੋਦਰ ਦੇ ਪ੍ਰਧਾਨ, ਪੂਰੀ ਟੀਮ, ਕਿਉਂਕਿ ਇਹ ਜਿਹੜਾ ਮਿਲਣਸਾਰ ਹੁੰਦਾ ਹੈ ਲੋਕਾਂ ਦਾ, ਰਾਜਨੀਤੀ ਤੋਂ ਉੱਠ ਕੇ ਮਿਲਣ ਹੁੰਦਾ ਹੈ। ਇਹਨਾਂ ਨਾਲ ਜਿਹੜਾ ਰਿਸ਼ਤਾ ਮੇਰਾ, ਉਹ ਭੈਣ ਭਰਾ ਵਾਲਾ ਸੀ, ਮੈਨੂੰ ਛੋਟਾ ਭਰਾ ਸਮਝਦੇ ਸੀ ਸਾਡੇ ਜਿਹੜੇ ਵਿਧਾਇਕ ਹੈ, ਕਿਉਂਕਿ ਹਮੇਸ਼ਾ ਹੀ ਅਸੀਂ ਰੋਜ਼ ਕਿਸੇ ਦੁੱਖ ਸੁੱਖ 'ਚ ਮਿਲਦੇ ਸੀ। ਪਰ ਅੱਜ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਘਾਟਾ ਹੋਇਆ ਕਿ ਸਾਡੇ ਅੰਕਲ ਜੀ ਚਲੇ ਗਏ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਸੀ, ਪਰ ਅਚਾਨਕ ਜਾਣਾ, ਘਰ ਦੇ ਵਿੱਚ ਬਹੁਤ ਜਿਹੜੀ ਕਮੀ ਹੈ ਅੱਜ ਉਸ ਘਰ ਦੇ ਵਿੱਚ ਇਹ ਮਹਿਸੂਸ ਹੋ ਰਹੀ ਹੈ। ਤੇ ਵਾਹਿਗੁਰੂ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਕੇ ਆਏ ਹਾਂ ਕਿ ਪਿੱਛੇ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣ ਤੇ ਜਿੱਥੇ ਸਾਡੇ ਅੰਕਲ ਜੀ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਲਗਾਉਣ ਔਰ ਜਿਹੜਾ ਪਰਿਵਾਰ ਹੈ ਉਹ ਇਹ ਦੁੱਖ ਸਹਵੇ। ਤੇ ਨਕੋਦਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ ਕਿ ਜਿੱਦਾਂ ਨਕੋਦਰ ਦੇ ਲੋਕ ਜਿੰਨਾ ਅੱਜ ਹੌਸਲਾ ਦੇਣ ਦੇ ਲਈ ਇਸ ਪਰਿਵਾਰ ਨੂੰ ਆਏ ਆ, ਇਹੀ ਹੁੰਦਾ ਕਿਸੇ ਦੁੱਖ 'ਚ ਜਾ ਕੇ ਅਗਰ ਸ਼ਰੀਕ ਹੋਈਏ ਉਹ ਦੁੱਖ ਘਟਦਾ ਹੈ। ਕਿਸੇ ਦੀ ਖੁਸ਼ੀ 'ਚ ਜਾਈਏ ਉਹ ਖੁਸ਼ੀ ਵੱਧਦੀ ਹੈ। ਅੱਜ ਨਕੋਦਰ ਦੇ ਲੋਕ ਕੋਈ ਰਾਜਨੀਤੀ ਤੌਰ ਦੇ ਉੱਤੇ ਨਹੀਂ ਆਏ, ਅੱਜ ਪਰਿਵਾਰਿਕ ਤੌਰ ਦੇ ਉੱਤੇ ਇਸ ਪਰਿਵਾਰ ਨਾਲ ਜੋ ਦੁੱਖ ਸਾਂਝਾ ਕਰਨ ਦੇ ਲਈ ਆਏ।